ਅੱਜ ਆਪਾਂ ਗੱਲ ਕਰ ਰਹੇ ਹਾਂ ਹੇਮਾ ਕੰਦਾਰੀ ਦੀ ਤੇ ਫੈਸ਼ਨ ਦੀ ਦੁਨੀਆ ਵਿੱਚ ਉਹਨਾਂ ਦੇ ਸਫ਼ਰ ਦੀ। ਖਾਸ ਤੌਰ ਤੇ ਅਮ, ਉਹਨਾਂ ਦਾ ਜਿਹੜਾ ਬੁਟੀਕ ਹੈ, ਦੀ ਲੇਡੀਜ਼ ਬੁਟੀਕ ਐਂਡ ਕਲੈਕਸ਼ਨਸ, ਉਹਦੀ ਸ਼ੁਰੂਆਤ ਕਿਵੇਂ ਹੋਈ। ਸਾਡੇ ਕੋਲ ਇਸ ਬਾਰੇ ਕੁਝ ਜਾਣਕਾਰੀ ਹੈ ਹੇਮਾ ਕੰਦਾਰੀ ਦਾ ਫੈਸ਼ਨ ਸਫ਼ਰ ਨਾਂ ਦੀ ਇੱਕ ਲਿਖਤ ਤੋਂ ਲਈ ਗਈ, ਤੇ ਆਪਣਾ ਮਕਸਦ ਹੈ ਇਹ ਸਮਝਣਾ ਕਿ ਇੱਕ ਸੁਪਨੇ ਨੂੰ, ਇੱਕ ਸ਼ੌਕ ਨੂੰ ਇੱਕ ਅਸਲ ਕਾਰੋਬਾਰ ਵਿੱਚ ਬਦਲਣ ਪਿੱਛੇ ਕੀ ਕੁਝ ਲੱਗਦਾ ਹੈ। ਮਤਲਬ ਸਿਰਫ ਜਨੂੰਨ ਹੀ ਨਹੀਂ, ਸਗੋਂ ਕਿੰਨੀ ਮਿਹਨਤ, ਕਿੰਨੀ ਸਮਝ ਚਾਹੀਦੀ ਹੈ। ਤੇ ਦਿਲਚਸਪ ਗੱਲ ਇਹ ਹੈ ਕਿ ਇਹ ਕੋਈ, ਕੀ ਕਹਿੰਦੇ ਆ, ਰਾਤੋਂ ਰਾਤ ਲਿਆ ਫੈਸਲਾ ਨਹੀਂ ਸੀ ਨਾ।
ਸਹੀ ਗੱਲ ਹੈ। ਇਹ ਕਹਾਣੀ ਸਿਰਫ ਇੱਕ ਬੁਟੀਕ ਖੋਲ੍ਹਣ ਦੀ ਨਹੀਂ ਹੈਗੀ। ਇਹ ਤਾਂ ਇਸ ਗੱਲ ਦੀ ਪੜਚੋਲ ਆ ਕਿ ਕਿਵੇਂ ਕਿਸੇ ਦਾ ਸ਼ੌਕ, ਜਦੋਂ ਉਹਨੂੰ ਬਾਜ਼ਾਰ ਦੀ ਸਹੀ ਸਮਝ ਮਿਲ ਜਾਂਦੀ ਆ, ਤਾਂ ਇੱਕ ਪੱਕਾ ਵਧੀਆ ਕਾਰੋਬਾਰੀ ਮੌਕਾ ਬਣ ਸਕਦਾ ਹੈ। ਮਤਲਬ ਇਹ ਸਿਰਫ ਕੱਪੜਿਆਂ ਦੀ ਗੱਲ ਨਹੀਂ, ਇਹ ਤਾਂ ਅੱਗੇ ਦੀ ਸੋਚ ਦੀ ਗੱਲ ਵੀ ਹੈ।
ਚਲੋ ਫਿਰ ਸ਼ੁਰੂ ਕਰਦੇ ਹਾਂ ਉਹਨਾਂ ਦੇ ਪਿਛੋਕੜ ਤੋਂ। ਸਾਨੂੰ ਪਤਾ ਲੱਗਾ ਕਿ ਪੜ੍ਹਾਈ ਤੋਂ ਬਾਅਦ ਨਾ ਹੇਮਾ ਨੇ ਕਿਸੇ ਹੋਰ ਹੀ ਖੇਤਰ ਵਿੱਚ ਕੰਮ